ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਆਤੰਕਵਾਦੀਆਂ ਨੇ ਜਿਸ ਤਰੀਕੇ ਤੇ ਘਟਨਾ ਨੂੰ ਅੰਜਾਮ ਦਿੱਤਾ ਤੇ ਦੱਸਿਆ ਕਿ ਬਈ ਹਿੰਦੂ ਮੁਸਲਮਾਨ ਕਰਕੇ, ਇਹ ਤਾਂ ਵਿਦੇਸ਼ੀ ਤਾਕਤਾਂ ਦੀ ਜਿਹੜੀ ਕੋਈ ਬੜੀ ਚਾਲ ਹੈ। ਜਿੱਦਾਂ ਇਹ ਆਤੰਕਵਾਦੀ ਹੈ, ਆਤੰਕਵਾਦੀਆਂ ਨੂੰ ਫੜ ਕੇ ਇਹਨਾਂ ਨੂੰ ਤੁਰੰਤ ਸ਼ੂਟ ਐਂਡ ਸਾਈਟ ਤੇ ਆਰਡਰ ਹੋਣੇ ਚਾਹੀਦੇ।
ਨਾਮ ਕੀ ਹੈ ਜੀ?
ਮੇਰਾ ਨਾਮ ਮੁਹੰਮਦ ਆਸਿਫ ਹੈ।
ਆਸਿਫ ਜੀ, ਆਤੰਕਵਾਦੀ ਦਾ ਕੋਈ ਧਰਮ ਹੁੰਦਾ?
ਬਿਲਕੁਲ ਨਹੀਂ ਜੀ, ਉਹਦਾ ਕੋਈ ਧਰਮ ਨਹੀਂ ਹੈ।
ਅਸੀਂ ਅੱਜ ਸਾਰੇ ਕਹਿੰਦੇ ਅਸੀਂ ਭਾਈਚਾਰਕ ਤੌਰ ਤੇ ਇੱਕ ਆ, ਸਾਡੀਆਂ ਪਾਰਟੀਆਂ ਇੱਕ ਨਹੀਂ ਹੋ ਸਕੀਆਂ। ਆਮ ਆਦਮੀ ਪਾਰਟੀ ਵਾਲੇ ਪਹਿਲਾਂ ਕਰ ਗਏ ਜੀ ਇੱਥੇ, ਫਿਰ ਉਹ ਕਾਂਗਰਸ ਵਾਲਿਆਂ ਨੇ ਕਰ ਲਿਆ ਆਪਣਾ ਜੀ, ਉਹ ਕਹਿੰਦੇ ਅਸੀਂ ਕੈਂਡਲ ਮਾਰਚ ਆ, ਅਕਾਲੀ ਵਾਲੇ ਉਹ ਕਰਨ ਲੱਗੇ ਆ ਜੀ ਪਿੱਛੇ। ਅਸੀਂ ਇਸ ਮੁੱਦੇ ਦੇ ਵਿਆਹਾਂ ਦੇ ਵਿੱਚ ਅਸੀਂ ਇਕੱਠੇ ਹੋ ਜਾਂਦੇ, ਅਸੀਂ ਇਸ ਮੁੱਦੇ ਦੇ ਉੱਤੇ ਇਕੱਠੇ ਨਹੀਂ ਹੋ ਸਕਦੇ ਤੇ ਅਸੀਂ ਫਿਰ ਕਹਿੰਦੇ ਅਸੀਂ ਇੱਕ ਆ। ਇਹ ਭਾਈਚਾਰਕ ਸਾਂਝ ਆ ਯਾਰ ਸਾਡੀ। ਇਹ ਸਿਰਫ ਰਾਜਨੀਤਿਕ ਲੋਕ ਨੇ, ਇਹਨਾਂ ਨੂੰ ਹੁਣ ਵੀ ਮੈਂ ਇਸ ਚੀਜ਼ ਦੀ ਫਿਰ ਗਾਰੰਟੀ ਕਰਦਾ, ਪਰ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਮਬੱਤੀਆਂ ਏ ਉਹ ਸਿਰਫ ਦਿਖਾਵਾ ਕਰਨ ਪਹੁੰਚੇ ਹੋਏ ਆ। ਜੇ ਸੱਦਾ ਵੀ ਨਹੀਂ ਦਿੱਤਾ ਬਾਈ, ਜੇ ਸਾਂਝੇ ਤੌਰ ਤੇ ਆ ਗਏ ਤਾਂ ਇਹ ਕੀ ਮਤਲਬ ਸੀ ਵੀ ਆਮ ਆਦਮੀ ਪਾਰਟੀ ਵਾਲੇ ਪਹਿਲਾਂ ਤੁਸੀਂ ਕਰੋ ਜੀ, ਤੁਸੀਂ ਆਪਣੀਆਂ ਇੰਟਰਵਿਊ ਕਰ ਲਓ, ਆਪਣੀ ਪਾਰਟੀ ਦਾ ਨਾ ਬੈਨਰ ਲੈ ਕੇ, ਫਿਰ ਅਸੀਂ ਆਉਂਦੇ ਆ ਜੀ, ਫਿਰ ਹੁਣ ਅਕਾਲੀ ਆਉਣਗੇ। ਇਹ ਬਹੁਤ ਮਾੜੀ ਗੱਲ ਹੈ। ਪਰ ਆਹ ਰਾਜਨੀਤੀ ਨਾ ਕਰੀਏ ਅਸੀਂ, ਮੌਤਾਂ ਦੀ ਰਾਜਨੀਤੀ ਨਾ ਕਰੀਏ ਘੱਟੋ ਘੱਟ। ਫਿਰ ਪੱਤਰਕਾਰਾਂ ਨੇ ਸ਼ੂਟ ਕੀਤਾ ਸਾਰਿਆਂ ਨੂੰ, ਪਰ ਕਿਸੇ ਨੇ ਸਵਾਲ ਕੀਤਾ ਇਹਨਾਂ ਨੂੰ ਵੀ ਤੁਸੀਂ ਕਿਉਂ ਬਾਈ ਇਸ ਤਰ੍ਹਾਂ ਕਿਉਂ ਕਰਦੇ ਹੋ? ਹੁਣ ਉਹ ਆਪਣਾ ਲੰਘ ਗਿਆ, ਦਿਖਾ ਦਿਓ ਬਾਈ ਸ਼ਾਟ ਦਿਖਾ ਦਿਓ। ਉਹ ਕਾਂਗਰਸ ਲੰਘ ਗਏ ਜੀ ਆਪਣਾ ਲੈ ਕੇ ਮੋਮਬੱਤੀਆਂ ਹੱਥਾਂ ਦੇ ਵਿੱਚ ਫੜ ਕੇ। ਇਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਵਾਲੇ ਲੰਘ ਗਏ ਤੇ ਇੱਧਰ ਅਕਾਲੀ ਦਲ ਖੜਾ ਹੈ ਜੀ। ਬਾਈ ਜਦੋਂ ਵਿਆਹਾਂ 'ਚ ਆਪਾਂ ਇਕੱਠੇ ਹੋ ਸਕਦੇ ਆ, ਫਿਰ ਆਪਾਂ ਮੌਤਾਂ, ਜਦੋਂ ਯਾਰ ਕਿਸੇ ਦੇ ਘਰਾਂ ਦਾ ਜੀ ਚਲੇ ਗਿਆ, ਉਦੋਂ ਵੀ ਸਾਨੂੰ ਰਾਜਨੀਤੀ ਸੁੱਝਦੀ ਆ। ਇਹ ਗਲਤ ਆ ਜੀ ਜਾਂ ਸਹੀ ਗੱਲ ਹੈ ਜੀ ਇਹ? ਹਾਂਜੀ,
ਬਿਲਕੁਲ ਸਹੀ ਗੱਲ ਹੈ। ਇਹ ਜਿਹੜੀ ਗੱਲ ਇਹ ਕਹੀ ਹੈ ਇਹਨਾਂ ਨੂੰ ਸੋਲਾਂ ਆਨੇ ਸੱਚ ਹੈ। ਸਰਕਾਰ ਨੂੰ ਚਾਹੀਦਾ ਕਿ ਬਹੁਤ ਹੀ ਬੜੇ ਪੈਮਾਨੇ ਤੇ ਇੱਕ ਐਕਸ਼ਨ ਮੂਡ ਦੇ ਵਿੱਚ ਆ ਕੇ ਇੱਕ ਆਪਣਾ ਬੜਾ ਹਮਲਾ ਕਰਕੇ ਪਾਕਿਸਤਾਨ ਦੇ ਜਿੰਨੇ ਵੀ ਪ੍ਰੋਡਕਟ ਨੇ, ਚਾਹੇ ਤਾਂ ਉਹਨਾਂ ਦੇ ਪ੍ਰੋਡਕਟਾਂ ਨੂੰ ਰੋਕਿਆ ਜਾਵੇ, ਜੇ ਉਹਨਾਂ ਦੇ ਕੋਈ ਰਾਸਤੇ ਖੁੱਲੇ ਆ ਉਹ ਰਾਸਤੇ ਰੋਕੇ ਜਾਵੇ, ਜੇ ਪਾਕਿਸਤਾਨ ਤੇ ਕਿਸੇ ਤਰੀਕੇ ਦਾ ਕੋਈ ਲੈਣ ਦੇਣ ਹੋ ਰਿਹਾ ਉਹ ਲੈਣ ਦੇਣ ਰੋਕਿਆ ਜਾਵੇ। ਕਿਉਂਕਿ ਸਾਡਾ ਮੁਲਕ ਸੇਫ ਹੈ ਤਾਂ ਅਸੀਂ ਸੇਫ ਹੈ। ਆਪਣੇ ਮੁਲਕ ਵਾਸਤੇ ਜੇ ਲੋੜ ਪੈਂਦੀ ਹੈ ਤਾਂ ਅਸੀਂ ਬਾਰਡਰ ਤੇ ਜਾ ਕੇ ਆਪ ਆਪਣੇ ਮੁਲਕ ਦੀ ਹਿਫਾਜ਼ਤ ਕਰਨ ਨੂੰ ਤਿਆਰ ਹੈ।
ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਨਿਰਦੋਸ਼ੇ ਲੋਕ ਜਿਹੜੇ ਹੈਗੇ ਆ ਉਹਦਾ ਸ਼ਿਕਾਰ ਹੁੰਦੇ ਆ ਤੇ ਬੜੀਆਂ ਦਰਦਨਾਕ ਤਸਵੀਰਾਂ ਲੋਕਾਂ ਤੱਕ ਪਹੁੰਚੀਆਂ, ਜਿਨ੍ਹਾਂ ਦਾ ਦਰਦ ਲੋਕ ਮਹਿਸੂਸ ਕਰ ਰਹੇ ਤੇ ਲਾਹਨਤਾਂ ਵੀ ਪਾ ਰਹੇ ਆ, ਉਹਦੀ ਨਿੰਦਿਆ ਵੀ ਕਰ ਰਹੇ ਆ। ਪਰ ਉਸ ਸਭ ਦੇ ਦਰਮਿਆਨ ਇੱਕ ਪੱਖ ਹੋਰ ਚੱਲ ਰਿਹਾ ਕਿ ਮੁਸਲਮਾਨ ਭਰਾਵਾਂ ਨੂੰ ਇਸ ਗੱਲ ਦੇ ਲਈ ਦੋਸ਼ ਦਿੱਤਾ ਜਾਂਦਾ ਹੈ ਕਿ ਪਾਕਿਸਤਾਨ ਤੋਂ ਆਏ ਹੋਏ ਉਹ ਟੈਰਰਿਸਟ ਆ ਜਿਨ੍ਹਾਂ ਨੇ ਹਮਲਾ ਕੀਤਾ। ਪਰ ਇੱਥੇ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਕੈਂਡਲ ਮਾਰਚ ਹੈ, ਜਿਸ ਦੇ ਵਿੱਚ ਮੁਸਲਮਾਨ ਵੀਰ ਵੀ ਸ਼ਿਰਕਤ ਕਰ ਰਹੇ ਆ, ਸਿੱਖ ਭਰਾ, ਹਿੰਦੂ ਭਰਾ ਸਾਰੇ ਇਕੱਠੇ ਹੋ ਕੇ। ਰੋਪੜ ਦੀਆਂ ਤਸਵੀਰਾਂ ਜਿੱਥੇ ਇਸ ਘਟਨਾ ਦੀ ਨਿਖੇਧੀ ਕਰ ਰਹੇ ਆ। ਸੋ ਜਾਣਨਾ ਚਾਹਾਂਗੇ, ਕਿਵੇਂ ਦੇਖਦੇ ਹੋ ਜੀ, ਮੰਦਭਾਗੀ ਘਟਨਾ ਵਾਪਰੀ ਹੈ, ਤੁਸੀਂ ਵੀ ਅੱਜ ਇੱਥੇ ਕੈਂਡਲ ਮਾਰਚ ਲੈ ਕੇ ਖੜੇ ਹੋ, ਕੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੀ ਮੈਂ ਤੁਹਾਨੂੰ ਗੱਲ ਦੱਸਾਂ, ਅੱਜ ਜਿਹੜੀ ਤਕਲੀਫ ਹੈ ਉਹ ਤਕਲੀਫ ਤੁਹਾਨੂੰ ਮੈਂ ਕਿਸ ਤਰੀਕੇ ਦਾ ਜ਼ਾਹਿਰ ਕਰ ਸਕਦਾ ਕਿ ਦਿਲ ਦੇ ਵਿੱਚੋਂ ਇੰਨੀ ਦਰਦ ਹੈ ਕਿ ਮੌਤ ਇੱਕ ਬੜੀ ਘਟਨਾ ਹੈ। ਆਤੰਕਵਾਦੀਆਂ ਨੇ ਜਿਸ ਤਰੀਕੇ ਤੇ ਘਟਨਾ ਨੂੰ ਅੰਜਾਮ ਦਿੱਤਾ ਤੇ ਦੱਸਿਆ ਕਿ ਬਈ ਹਿੰਦੂ ਮੁਸਲਮਾਨ ਕਰਕੇ, ਇਹ ਤਾਂ ਵਿਦੇਸ਼ੀ ਤਾਕਤਾਂ ਦੀ ਜਿਹੜੀ ਕੋਈ ਬੜੀ ਚਾਲ ਹੈ। ਤੇ ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਅੱਜ ਤੱਕ ਇਹ ਰਿਕਾਰਡ ਰਿਹਾ ਹੈ ਕਿ ਕਿਸੇ ਨੇ ਵੀ ਇੰਨੀ ਨਫ਼ਰਤ ਨਹੀਂ ਫੈਲਾਈ ਜਿੱਦਾਂ ਇਹ ਆਤੰਕਵਾਦੀ ਹੈ। ਆਤੰਕਵਾਦੀਆਂ ਨੂੰ ਫੜ ਕੇ ਇਹਨਾਂ ਨੂੰ ਤੁਰੰਤ ਸ਼ੂਟ ਐਂਡ ਸਾਈਟ ਦੇ ਆਰਡਰ ਹੋਣੇ ਚਾਹੀਦੇ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮੁਹੰਮਦ ਆਸਿਫ ਹੈ।
ਆਸਿਫ ਜੀ, ਆਤੰਕਵਾਦੀ ਦਾ ਕੋਈ ਧਰਮ ਹੁੰਦਾ?
ਬਿਲਕੁਲ ਨਹੀਂ ਜੀ, ਉਹਦਾ ਕੋਈ ਧਰਮ ਨਹੀਂ ਹੈ, ਉਹਦਾ ਕਿਸੇ ਧਰਮ ਤੇ ਕੋਈ ਲੈਣ ਦੇਣ ਹੀ ਨਹੀਂ ਹੈ। ਜੇ ਉਹ ਕੋਈ ਧਰਮ ਦਾ ਲੈਣ ਦੇਣ ਕਰਦਾ ਹੈ, ਉਹ ਆਤੰਕਵਾਦੀ ਹੋ ਹੀ ਨਹੀਂ ਸਕਦਾ। ਤੇ ਜਿਹੜੇ ਆਤੰਕਵਾਦੀ ਹੈਗੇ, ਜਿਹੜੇ ਆਪਣੇ
ਧਰਮ ਆਤੰਕ ਨਹੀਂ ਸਿਖਾਉਂਦਾ ਤੇ ਆਤੰਕਵਾਦੀ ਧਰਮ ਹੀ ਨਹੀਂ ਹੋ ਸਕਦਾ।
ਨਹੀਂ ਜੀ। ਤੇ ਜਿਹੜੇ ਆਤੰਕਵਾਦੀ ਹੈਗੇ, ਇਹਨਾਂ ਦਾ ਕੋਈ ਧਰਮ ਨਹੀਂ ਹੈ। ਇਹਨਾਂ ਨੇ ਇਨਸਾਨੀਅਤ ਨੂੰ ਮਾਰ ਕੇ ਹੈਵਾਨੀਅਤ ਜਗਾਈ ਹੋਈ ਹੈ। ਇਹਨਾਂ ਹੈਵਾਨਾਂ ਦਾ ਇੱਕ ਸੱਤਿਆਨਾਸ਼ ਕਰਨਾ ਚਾਹੀਦਾ। ਸਰਕਾਰ ਨੂੰ ਚਾਹੀਦਾ ਇੱਕ ਬਹੁਤ ਹੀ ਬੜੇ ਪੈਮਾਨੇ ਤੇ ਇੱਕ ਐਕਸ਼ਨ ਮੂਡ ਦੇ ਵਿੱਚ ਆ ਕੇ ਇੱਕ ਆਪਣਾ ਬੜਾ ਹਮਲਾ ਕਰਕੇ ਪਾਕਿਸਤਾਨ ਦੇ ਜਿੰਨੇ ਵੀ ਪ੍ਰੋਡਕਟ ਨੇ, ਚਾਹੇ ਤਾਂ ਉਹਨਾਂ ਦੇ ਪ੍ਰੋਡਕਟਾਂ ਨੂੰ ਰੋਕਿਆ ਜਾਵੇ, ਜੇ ਉਹਨਾਂ ਦੇ ਕੋਈ ਰਾਸਤੇ ਖੁੱਲੇ ਆ ਉਹ ਰਾਸਤੇ ਰੋਕੇ ਜਾਵੇ, ਜੇ ਪਾਕਿਸਤਾਨ ਤੇ ਕਿਸੇ ਤਰੀਕੇ ਦਾ ਕੋਈ ਲੈਣ ਦੇਣ ਹੋ ਰਿਹਾ ਉਹ ਲੈਣ ਦੇਣ ਰੋਕਿਆ ਜਾਵੇ। ਕਿਉਂਕਿ ਸਾਡਾ ਮੁਲਕ ਸੇਫ ਹੈ ਤਾਂ ਅਸੀਂ ਸੇਫ ਹੈ। ਜੇ ਸਾਡੇ ਮੁਲਕ ਦੇ ਵਿੱਚੋਂ ਇਸ ਤਰੀਕੇ ਦੀ ਘਟਨਾ ਘਟਦੀਆਂ ਰਹੀਆਂ ਤਾਂ ਵੀ ਅਸੀਂ ਸੇਫ ਨਹੀਂ ਹੈ। ਆਪਣੇ ਮੁਲਕ ਵਾਸਤੇ ਜੇ ਲੋੜ ਪੈਂਦੀ ਹੈ ਤਾਂ ਅਸੀਂ ਬਾਰਡਰ ਤੇ ਜਾ ਕੇ ਆਪ ਆਪਣੇ ਮੁਲਕ ਦੀ ਹਿਫਾਜ਼ਤ ਕਰਨ ਨੂੰ ਤਿਆਰ ਹੈ। ਇਸ ਚੀਜ਼ ਨੂੰ ਸਰਕਾਰ ਕਹੇ ਕਿ ਵੀ ਅਸੀਂ ਬਈ ਨਹੀਂ ਹੈਗੇ ਪਿੱਛੇ, ਤਾਂ ਮੁਸਲਮਾਨ ਸਭ ਤੋਂ ਪਹਿਲਾਂ ਆਪਣੇ ਮੁਲਕ ਦੀ ਹਿਫਾਜ਼ਤ ਕਰਨ ਵਾਸਤੇ ਅੱਗੇ ਜਾਵਾਂਗੇ।
ਜਿਸ ਤਰ੍ਹਾਂ ਦਾ ਦਰਦ ਹਰ ਦੇਸ਼ ਵਾਸੀ ਮਹਿਸੂਸ ਕਰ ਰਿਹਾ, ਤੁਸੀਂ ਵੀ ਉਸ ਤਰ੍ਹਾਂ ਦਾ?
ਬਿਲਕੁਲ ਜੀ, ਬਹੁਤ ਤਕਲੀਫ ਹੈ ਜੀ, ਬਿਲਕੁਲ ਬਹੁਤ ਜ਼ਿਆਦਾ ਤਕਲੀਫ ਹੈ। ਇਸ ਤਕਲੀਫ ਨੂੰ ਹੁਣ ਤੁਹਾਨੂੰ ਅੱਖਾਂ 'ਚ ਹੰਝੂ ਲਿਆ ਕੇ ਵੀ ਮੈਂ ਰਾਜਨੀਤੀ ਦਲ ਨਹੀਂ ਦਿਖਾਣਾ ਚਾਹੁੰਦਾ, ਲੇਕਿਨ ਜਿਹੜੀ ਤਕਲੀਫ ਹੈ ਉਹ ਅੰਦਰੋਂ ਘਟ ਰਹੀ ਹੈ। ਇੱਕ ਸਵੇਰ ਦੀ ਇੱਕ ਗੱਲ ਬਣੀ ਹੋਈ ਸੀ ਕਿ ਵੀ ਬੇਲਾ ਚੌਕ ਤੇ ਆਪਾਂ ਇਕੱਠੇ ਹੋਣਾ ਹੈ। ਇਹ ਪੂਰਾ ਦਿਨ ਇਕੱਠੇ ਹੋਣ ਲਈ ਅੱਜ ਅਸੀਂ ਕਿੱਦਾਂ ਕੱਟਿਆ ਇਹ ਸਾਨੂੰ ਪਤਾ ਹੈ। ਤਕਲੀਫ ਵਾਕਈ ਬਹੁਤ ਜ਼ਿਆਦਾ ਹੈ। ਤੇ
ਬਾਈ ਜੀ, ਇੱਕ ਹੋਰ ਗੱਲ ਹੈ ਵੀ ਅਸੀਂ ਨਾ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ, ਚਲੋ ਸਾਡਾ ਸਾਂਝਾ ਉਪਦੇਸ਼ ਗੁਰਬਾਣੀ ਦਿੰਦੀ ਸਰਬ ਸਾਂਝਾ, ਉਹਦੇ ਵਿੱਚ ਇੱਕ ਤੁਕਾਂ ਦੀ ਵੀ ਮੁਸਲਮਾਨ ਮੋਮ ਦਿਲ ਹੋਵੇ, ਵੀ ਮੋਮ ਵਰਗਾ ਦਿਲ ਜਿਹੜਾ ਹੋਵੇ ਬੰਦੇ ਦਾ ਉਹ ਮੁਸਲਮਾਨ ਹੈ, ਸੱਚਾ ਮੁਸਲਮਾਨ ਹੈ। ਤੇ ਜਿਹੜੇ ਫਿਰ ਧਰਮ ਦਾ ਚੋਲਾ ਪਾ ਕੇ ਜਾਂ ਧਰਮ ਦੇ ਦਿਖਾਵੇ ਦੇ ਵਿੱਚ ਇਹ ਕੰਮ ਕਰਦੇ, ਤੁਹਾਨੂੰ ਲੱਗਦਾ ਵੀ ਉਹਨਾਂ ਦਿਲ ਮੋਮ ਦਿਲ ਹੋ ਸਕਦਾ ਜਾਂ ਫਿਰ ਉਹ ਸੱਚੇ ਮੁਸਲਮਾਨ ਹੋ ਸਕਦੇ?
ਨਹੀਂ ਜੀ ਨਹੀਂ, ਉਹ ਸੱਚੇ ਮੁਸਲਮਾਨ ਹੈ ਹੀ ਨਹੀਂ। ਜੇ ਉਹ ਸੱਚੇ ਮੁਸਲਮਾਨ ਹੁੰਦੇ ਤਾਂ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕਰਨੀ ਸੀ। ਜਿਹੜੇ ਸੱਚੇ ਮੁਸਲਮਾਨ ਹੈ ਉਹਨਾਂ ਦਾ ਦਿਲ ਜਿਹੜਾ ਦਾ ਮੋਮ ਹੈ, ਉਹ ਅੱਜ ਦੇਸ਼ ਦੇ ਵਿੱਚੋਂ ਮੁਸਲਮਾਨ ਹੀ ਨਹੀਂ, ਸਾਰੇ ਹੀ ਦੇਸ਼ ਦੇ ਲੋਕ ਮਿਲ ਕਰ ਇਸ ਚੀਜ਼ ਦੀ ਦੁਆ ਕਰ ਰਹੇ ਹੈ ਕਿ ਵੀ ਜਿਹੜੇ ਲੋਕ ਇਸ ਦੁਨੀਆ ਤੋਂ ਗਏ ਹੈ, ਅਠਾਈ ਜੀ ਗਏ ਹੈ। ਅੱਜ ਤੋਂ ਪਹਿਲਾਂ ਇੱਕ ਪੁਲਵਾਮਾ ਕਾਂਡ ਹੋਇਆ ਸੀ, ਉਹ ਪੁਲਵਾਮਾ ਕਾਂਡ ਦੇ ਵਿੱਚੋਂ ਲਗਭਗ ਸਾਡੇ ਬਿਆਲੀ ਜਵਾਨ ਸ਼ਹੀਦ ਹੋਏ ਤੇ ਬਿਆਲੀ ਜਵਾਨਾਂ ਦੇ ਨਾਲ ਪੂਰਾ ਦੇਸ਼ ਰੋ ਰਿਹਾ ਥਾ। ਅੱਜ ਇਹ ਵੀ ਸ਼ਹੀਦੀ ਤੋਂ ਘੱਟ ਨਹੀਂ ਹੈ। ਇਹ ਵਿਚਾਰੇ ਆਪਣੇ ਆਪਣੇ ਪਰਿਵਾਰ ਦੇ ਲੋਕ ਟੂਰਿਸਟ ਤੇ ਘੁੰਮਣ ਗਏ ਸੀ, ਇਹਨਾਂ ਦੀ ਕੀ ਗਲਤੀ ਸੀ ਜਿਹੜਾ ਇਹਨਾਂ ਨੂੰ ਮੌਤ ਕੇ ਘਾਟ ਉਤਾਰਿਆ ਗਿਆ ਹੈ? ਜਿਹੜੀ ਇਹਨਾਂ ਦੇ ਨਾਲ ਘਟਨਾ ਘਟੀ ਹੈ, ਇਸ ਘਟਨਾ ਨਾਲ ਪੂਰਾ ਦੇਸ਼ ਰੋ ਰਿਹਾ, ਪੂਰੇ ਦੇਸ਼ ਦੇ ਵਿੱਚੋਂ ਗੁੱਸਾ ਹੈ ਤੇ ਸਾਡੇ ਮਨ ਵਿੱਚ ਬਹੁਤ ਵੀ ਜ਼ਿਆਦਾ ਗੁੱਸਾ ਹੈ। ਇਹ ਗੁੱਸੇ ਦੀ ਜਿਹੜੀ ਗੱਲ ਹੈ ਇਹ ਤੁਹਾਨੂੰ ਸਾਫ਼ ਦੱਸ ਰਹੇ ਹਾਂ ਕਿ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਵੀ ਕੜੀ ਕਾਰਵਾਈ ਕਰੇ ਤੇ ਕੜੇ ਤਰੀਕੇ ਨਾਲ ਉੱਥੇ ਬਾਰਡਰ ਲਾ ਕੇ ਜਿਹੜੇ ਵੀ ਲੋਕ ਉੱਥੇ ਇਸ ਆਪਰੇਸ਼ਨ ਦੇ ਵਿੱਚ ਮਿਲਣ, ਕੋਈ ਪੁੱਛਤਾਛ ਨਾ ਕਰਕੇ ਸ਼ੂਟ ਐਂਡ ਸਾਈਟ ਦੇ ਆਰਡਰ ਹੋਣੇ ਚਾਹੀਦੇ। ਜਿਨ੍ਹਾਂ ਨੇ ਸਾਡੇ ਮੁਲਕ ਨੂੰ ਨੁਕਸਾਨ ਪਹੁੰਚਾਇਆ, ਅਸੀਂ ਉਹਨਾਂ ਨੂੰ ਕਿੱਦਾਂ ਜੀਣ ਦਈਏ?
ਜਿਹੜੀ ਨਾਮ ਪੁੱਛ ਕੇ ਮਾਰਨ ਦੀ ਗੱਲ ਆਉਂਦੀ, ਤੁਹਾਨੂੰ ਕੀ ਲੱਗਦਾ ਵੀ ਇਹ ਕੋਈ ਕੀ ਚੀਜ਼ ਆ ਜਿਹਦੇ ਕਰਕੇ ਇਹ ਪਾੜਾ ਵਧਾਇਆ ਜਾ ਰਿਹਾ? ਕੀ ਕੀਤਾ ਕੀ ਜਾ ਰਿਹਾ ਜੀ ਇਹ?
ਦੇਖੋ, ਜਿਹੜਾ ਉਹਨਾਂ ਨੇ ਨਾਂ ਪੁੱਛ ਕੇ ਜਿਹੜੀ ਗੱਲ ਕੀਤੀ ਹੈ ਨਾ, ਇਹਦੇ ਵਿੱਚ ਉਹਨਾਂ ਨੇ ਦੋ ਕੰਮ ਕੀਤੇ। ਪਹਿਲਾਂ ਤਾਂ ਆਪਣੇ ਕੰਮ ਨੂੰ ਬਹੁਤ ਆਸਾਨ ਕਰ ਲਿਆ ਬਈ ਜੇ ਇਹ ਆਪਸ ਵਿੱਚ ਲੜਨ ਤੇ ਹੋਰ ਜ਼ਿਆਦਾ ਮਰਨ।
ਹਿੰਦੁਸਤਾਨ ਦੇ ਵਿੱਚੋਂ ਜਿਹੜਾ ਮੁਸਲਿਮ, ਹਿੰਦੂ, ਸਿੱਖ, ਈਸਾਈ, ਬੌਧ, ਜੈਨ, ਪਾਰਸੀ ਰਹਿੰਦੇ ਹੈ, ਇਹ ਬਹੁਤ ਪਿਆਰ ਨਾਲ ਰਹਿੰਦੇ ਹੈ। ਬਟਵਾਰੇ ਤੋਂ ਬਾਅਦ ਵੀ ਇਸ ਦੇਸ਼ ਦੇ ਵਿੱਚੋਂ ਜਿਹੜਾ ਸੰਵਿਧਾਨ ਲਾਗੂ ਹੋਇਆ ਹੈ, ਸੰਵਿਧਾਨ ਦੇ ਵਿੱਚੋਂ ਵੀ ਆਹ ਚੀਜ਼ ਚੱਲੀ ਗਈ ਹੈ ਕਿ ਬਈ ਅੱਜ ਤੱਕ ਕੋਈ ਵੀ ਚੀਜ਼ ਬੜੇ ਪਿਆਰ ਨਾਲ ਰਹਿ ਰਹੇ ਹੈ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤਾਂ ਇਹਦੇ ਵਿੱਚ ਆਤੰਕਵਾਦੀਆਂ ਨੇ ਆਪਣਾ ਕੰਮ ਬੜਾ ਕਰ ਲਿਆ। ਉਹ ਬੜਾ ਕੰਮ ਕਰਨ ਕਾ ਉਹਨਾਂ ਨੇ ਇਹੀ ਚੀਜ਼ ਕਰੀ ਹੈ ਕਿ ਬਈ ਤੁਸੀਂ ਜਿੱਦਾਂ ਵੀ ਹੈ ਇਹਨੂੰ ਹਿੰਦੂ ਮੁਸਲਮਾਨ ਦਾ ਨਾਂ ਦੇ ਕੇ ਨਫ਼ਰਤ ਦਾ ਫੈਲਾਓ।
ਮਤਲਬ ਛੱਬੀ ਸਤਾਈ ਨੂੰ ਮਾਰ ਕੇ ਉਹਨਾਂ ਨੇ ਛੱਬੀ ਸਤਾਈ ਕਰੋੜ ਦੇ ਆਪਸ 'ਚ ਲੜ ਮਰ ਕੇ ਲੜ ਕੇ ਮਰਨ ਦਾ ਪ੍ਰੋਗਰਾਮ ਤੈਅ ਕਰਤਾ ਵੀ ਆਪਸ 'ਚ ਮਰ ਜਾਣਗੇ, ਸਾਡਾ ਕੰਮ ਹੋਰ ਸੌਖਾ ਹੋ ਜਾਊ।
ਬਿਲਕੁਲ ਜੀ, ਇਸ ਚੀਜ਼ ਦੇ ਵਿੱਚੋਂ ਆਪਾਂ ਕੋਈ ਵੀ ਇਹੋ ਜਿਹੀ ਗੱਲ ਹੈ ਉਹ ਨਹੀਂ ਚਾਹੁੰਦੇ ਵੀ ਕੜੀ ਕਾਰਵਾਈ ਹੋਣੀ ਚਾਹੀਦੀ ਤੇ ਕੜੀ ਤੇ ਕੜੀ ਮੰਗ ਕਰਦੇ ਹਾਂ ਮੋਦੀ ਸਰਕਾਰ ਫੁੱਲ ਮੂਡ ਵਿੱਚ ਆਵੇ, ਪੂਰੇ ਐਕਸ਼ਨ ਵਿੱਚ ਆ ਕੇ ਆਪਣੇ ਤਰੀਕੇ ਨਾਲ ਫੁੱਲ ਕੰਮ ਕਰੇ। ਜੇ ਲੋੜ ਪੈਂਦੀ ਹੈ ਦੇਸ਼ ਦੇ ਵਿੱਚੋਂ ਕਿ ਜਵਾਨ ਘੱਟ ਨੇ, ਤਾਂ ਅਸੀਂ ਮੁਸਲਮਾਨ ਆਪਣੇ ਮੂਹਰੇ ਜਾ ਕੇ ਦੇਸ਼ ਦੀ ਰੱਖਿਆ ਕਰਨ ਨੂੰ ਤਿਆਰ ਹੈ, ਦੇਸ਼ ਦੀ ਸੇਵਾ ਕਰਨ ਨੂੰ ਤਿਆਰ ਹੈ।
ਬਿਲਕੁਲ ਬਾਈ, ਕਿਵੇਂ ਦੇਖਦੇ ਹੋ ਅੱਜ ਭਾਵੇਂ ਇਹ ਘਟਨਾ ਬੜੀ ਮਾੜੀ ਵਾਪਰੀ ਆ, ਸਾਰੇ ਨਿੰਦਾ ਕਰ ਰਹੇ ਆ, ਪਰ ਇੱਕਾ ਦੁੱਕਾ ਲੋਕ ਨਾ ਇਹਨੂੰ ਫਿਰ ਧਰਮ ਦਾ ਮੁੱਦਾ ਹੀ ਬਣਾ ਲੈਂਦੇ। ਮੁਸਲਮਾਨ ਭਰਾਵਾਂ ਨੂੰ ਵੀ ਕਿਤੇ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਮਾੜੀ ਮੋਟੀ ਗੱਲ ਉਹ ਚੱਲ ਪੈਂਦੀ ਹੁੰਦੀ, ਵੀ ਇਹ ਚੀਜ਼ਾਂ ਹੋਣੀ ਚਾਹੀਦੀਆਂ ਤੁਹਾਨੂੰ।
ਬਿਲਕੁਲ ਬਾਈ, ਇਹ ਬਹੁਤ ਮਾੜੀ ਗੱਲ ਹੋਈ ਆ, ਜੋ ਵੀ ਹੋਈ ਇਹਦੀ ਨਿੰਦਿਆ ਕਰਨੀ ਬਣਦੀ, ਪਰ ਉਸ ਤੋਂ ਵੀ ਨਿੰਦਾ ਅੱਜ ਰੋਪੜ ਦੇ ਵਿੱਚ ਕਰਨੀ ਬਣਦੀ ਘਟਨਾ ਦੀ। ਪਤਾ ਕਿਵੇਂ ਬਾਈ, ਅਸੀਂ ਅੱਜ ਸਾਰੇ ਕਹਿੰਦੇ ਅਸੀਂ ਭਾਈਚਾਰਕ ਤੌਰ ਤੇ ਇੱਕ ਆ, ਸਾਡੀਆਂ ਪਾਰਟੀਆਂ ਇੱਕ ਨਹੀਂ ਹੋ ਸਕੀਆਂ। ਆਮ ਆਦਮੀ ਪਾਰਟੀ ਵਾਲੇ ਪਹਿਲਾਂ ਕਰ ਗਏ ਜੀ ਇੱਥੇ, ਫਿਰ ਉਹ ਕਾਂਗਰਸ ਵਾਲਿਆਂ ਨੇ ਕਰ ਲਿਆ ਆਪਣਾ ਜੀ, ਉਹ ਕਹਿੰਦੇ ਅਸੀਂ ਕੈਂਡਲ ਮਾਰਚ ਆ, ਅਕਾਲੀ ਵਾਲੇ ਉਹ ਕਰਨ ਲੱਗੇ ਆ ਜੀ ਪਿੱਛੇ। ਅਸੀਂ ਇਸ ਮੁੱਦੇ ਦੇ ਵਿਆਹਾਂ ਦੇ ਵਿੱਚ ਅਸੀਂ ਇਕੱਠੇ ਹੋ ਜਾਂਦੇ, ਅਸੀਂ ਇਸ ਮੁੱਦੇ ਦੇ ਉੱਤੇ ਇਕੱਠੇ ਨਹੀਂ ਹੋ ਸਕਦੇ ਤੇ ਅਸੀਂ ਫਿਰ ਕਹਿੰਦੇ ਅਸੀਂ ਇੱਕ ਆ। ਇਹ ਭਾਈਚਾਰਕ ਸਾਂਝ ਆ ਯਾਰ ਸਾਡੀ। ਇਹ ਸਿਰਫ ਰਾਜਨੀਤਿਕ ਲੋਕ ਨੇ, ਇਹਨਾਂ ਨੂੰ ਹੁਣ ਵੀ ਮੈਂ ਇਸ ਚੀਜ਼ ਦੀ ਫਿਰ ਗਾਰੰਟੀ ਕਰਦਾ, ਪਰ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਮਬੱਤੀਆਂ ਏ ਉਹ ਸਿਰਫ ਦਿਖਾਵਾ ਕਰਨ ਪਹੁੰਚੇ ਹੋਏ ਆ। ਜੇ ਤੁਸੀਂ ਵਿਆਹਾਂ ਦੇ ਵਿੱਚ ਇਕੱਠੇ ਹੋ ਸਕਦੇ, ਕੀ ਗੱਲ ਅੱਜ ਸੱਦਾ ਜੇ ਨਹੀਂ ਵੀ ਦਿੱਤਾ ਸੀ ਇਕੱਠੇ ਤੁਸੀਂ ਆਮ ਸਾਂਝੇ ਤੌਰ ਤੇ ਜੇ ਜੇ ਸੱਦਾ ਵੀ ਨਹੀਂ ਦਿੱਤਾ ਬਾਈ, ਜੇ ਸਾਂਝੇ ਤੌਰ ਤੇ ਆ ਗਏ ਤਾਂ ਇਹ ਕੀ ਮਤਲਬ ਸੀ ਵੀ ਆਮ ਆਦਮੀ ਪਾਰਟੀ ਵਾਲੇ ਪਹਿਲਾਂ ਤੁਸੀਂ ਕਰੋ ਜੀ, ਤੁਸੀਂ ਆਪਣੀਆਂ ਇੰਟਰਵਿਊ ਕਰ ਲਓ, ਆਪਣੀ ਪਾਰਟੀ ਦਾ ਨਾ ਬੈਨਰ ਲੈ ਕੇ, ਫਿਰ ਅਸੀਂ ਆਉਂਦੇ ਆ ਜੀ, ਫਿਰ ਹੁਣ ਅਕਾਲੀ ਆਉਣਗੇ।
ਸਾਂਝਾ ਸੱਦਾ ਦਿੰਦੇ।
ਇਹ ਬਹੁਤ ਮਾੜੀ ਗੱਲ ਹੈ। ਅਸੀਂ ਜਿਹੜੀ ਸਿਆਸਤ ਦੀ ਗੱਲ ਕਰਦੇ ਆ ਉਹੀ ਸਿਆਸਤ ਇੱਥੇ ਹੋਈ ਜਾਂਦੀ ਆ, ਫਿਰ ਅਸੀਂ ਕਿਵੇਂ ਕਹੀਏ ਵੀ ਅਸੀਂ ਇੱਕ ਚੰਗੀ ਰਾਜਨੀਤੀ ਕਰਨ ਆਏ ਆ। ਅਸੀਂ ਇਹ ਸਾਰੀ ਜਿਹੜੀ ਭੇਟ ਆ ਜੀ, ਆਪਾਂ ਲੋਕ ਮਾੜੀ ਰਾਜਨੀਤੀ ਦੀ ਚੜ੍ਹੇ ਹੋਏ ਆ, ਸਾਨੂੰ ਗੁੰਮਰਾਹ ਕੀਤਾ ਜਾਂਦਾ। ਅੱਜ ਇੱਥੇ ਵੀਰ ਪੱਤਰਕਾਰਾਂ ਨੇ ਸ਼ੂਟ ਕੀਤਾ ਸਾਰਿਆਂ ਨੂੰ, ਪਰ ਕਿਸੇ ਨੇ ਸਵਾਲ ਕੀਤਾ ਇਹਨਾਂ ਨੂੰ ਵੀ ਤੁਸੀਂ ਕਿਉਂ ਬਾਈ ਇਸ ਤਰ੍ਹਾਂ ਕਿਉਂ ਕਰਦੇ ਹੋ? ਹੁਣ ਉਹ ਆਪਣਾ ਲੰਘ ਗਿਆ, ਦਿਖਾ ਦਿਓ ਬਾਈ, ਸ਼ਾਰਟ ਦਿਖਾ ਦਿਓ। ਉਹ ਕਾਂਗਰਸ ਲੰਘ ਗਏ ਜੀ ਆਪਣਾ ਲੈ ਕੇ ਮੋਮਬੱਤੀਆਂ ਹੱਥਾਂ ਦੇ ਵਿੱਚ ਫੜ ਕੇ। ਇਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਵਾਲੇ ਲੰਘ ਗਏ ਤੇ ਇੱਧਰ ਅਕਾਲੀ ਦਲ ਖੜਾ ਹੈ ਜੀ। ਤੇ ਇਹਨਾਂ ਨੂੰ ਵੀ ਮਾੜਾ ਸਵਾਲ ਕਰ ਲਿਓ ਜੀ, ਕਰ ਲਓ ਇਹਨਾਂ ਦੀ ਵੀ ਇੰਟਰਵਿਊ, ਇਹਨਾਂ ਨੂੰ ਪੁੱਛ ਲਓ ਵੀ ਇਹ ਬਾਈ ਜਦੋਂ ਵਿਆਹਾਂ 'ਚ ਆਪਾਂ ਇਕੱਠੇ ਹੋ ਸਕਦੇ ਆ, ਫਿਰ ਆਪਾਂ ਮੌਤਾਂ ਜਦੋਂ ਯਾਰ ਕਿਸੇ ਦੇ ਘਰਾਂ ਦਾ ਜੀ ਚਲੇ ਗਿਆ ਉਦੋਂ ਵੀ ਸਾਨੂੰ ਰਾਜਨੀਤੀ ਸੁੱਝਦੀ ਆ। ਇਹ ਗਲਤ ਆ ਜੀ ਜਾਂ ਸਹੀ ਗੱਲ ਹੈ ਜੀ ਇਹ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ
ਇਹ ਜਿਹੜੀ ਗੱਲ ਕਹੀ ਹੈ ਇਹਨਾਂ ਨੂੰ ਸੋਲਾਂ ਆਨੇ ਸੱਚ ਹੈ। ਰੋਪੜ ਦੇ ਵਿੱਚੋਂ ਪਾਰਟੀਬਾਜੀ ਆਪਣੀ ਜਗ੍ਹਾ ਨੇ, ਤੇ ਏਕਤਾ ਆਪਣੀ ਜਗ੍ਹਾ ਨੇ, ਸਾਰੇ ਲੋਕ ਮਿਲ ਕਰ ਜੇ ਮਜ਼ਬੂਤੀ ਨਾਲ ਆਪਾਂ ਖੜਦੇ ਹਾਂ ਤਾਂ ਬੇਲਾ ਚੌਕ ਤੇ ਜਗ੍ਹਾ ਨਹੀਂ ਰਹਿਣੀ ਸੀ। ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਪ੍ਰਚਾਰ ਕਰਕੇ ਉਹ ਚੀਜ਼ ਨੂੰ ਬੜਾਵਾ ਦੇ ਰਹੇ ਹੈ, ਉਹ ਚੀਜ਼ ਠੀਕ ਨਹੀਂ ਹੈ।
ਤਾਂ ਬਿਲਕੁਲ ਜਿਹੜਾ ਇਹ ਕੰਮ ਨਹੀਂ ਹੋਣਾ ਚਾਹੀਦਾ।
ਇਹ ਇਕੱਲੇ ਬਾਈ, ਹਾਂ, ਇਹ ਜਿਹੜੀ ਰੋਪੜ ਦੀ ਤਸਵੀਰ ਦਿਖੀ, ਇਹ ਹੋਰ ਮ- ਹੋਰ ਸ਼ਹਿਰਾਂ 'ਚ ਵੀ ਦਿਖੀ ਆ, ਪੂਰੇ ਦੇਸ਼ ਦੀ ਤਸਵੀਰ ਹੈ।
ਇਹ ਪੂਰੇ ਦੇਸ਼ ਦੀ ਤਸਵੀਰ ਆ।
ਇਹ ਰਾਜਨੀਤੀ ਹੋ ਰਹੀ ਹੈ ਇਸ ਦੇ ਉੱਤੇ। ਕਿਸੇ ਨੂੰ ਦੁੱਖ ਜਾਏ ਬਾਈ, ਜਿਹਨੂੰ ਦਿਲੋਂ ਦੁੱਖ ਆ ਨਾ, ਉਹਨਾਂ ਦੇ ਦਿਲ ਰੋਇਓ, ਔਰ ਉਹ ਔਰ ਉਹ ਦੂਜੀਆਂ ਪਾਰਟੀ ਨੂੰ ਫੋਨ ਕਰ ਰਹੇ ਆ ਵੀ ਆ ਜਾਓ ਯਾਰ ਆਪਾਂ ਰਾਜਨੀਤੀ, ਪਰ ਆਹ ਰਾਜਨੀਤੀ ਨਾ ਕਰੀਏ ਅਸੀਂ, ਮੌਤਾਂ ਦੀ ਰਾਜਨੀਤੀ ਨਾ ਕਰੀਏ ਘੱਟੋ ਘੱਟ। ਤਾਂ ਹੁਣ ਇਹ ਖੜੇ ਆ, ਇਹਨਾਂ ਨੂੰ ਵੀ ਸਵਾਲ ਬਣਦੇ ਆ ਜਿਹੜੇ ਬਾਈ ਕਰੋ। ਅਸੀਂ ਮੀਡੀਆ ਦੇ ਤੌਰ ਤੇ ਆਏ ਆ, ਇੱਕ ਸੱਚੀ ਪੱਤਰਕਾਰਤਾ ਚਾਹੀਦੀ ਆ ਆਪਾਂ ਨੂੰ। ਚਲੋ ਇਹਨਾਂ ਨੂੰ ਕਰੋ ਸਵਾਲ।
ਤਾਂ ਬਿਲਕੁਲ ਸਵਾਲ ਉਧਰ ਵੀ ਹੋਣਗੇ। ਫਿਲਹਾਲ ਹੋਰ ਬਾਈਟਾਂ ਜਿਹੜੀਆਂ ਹੈਗੀਆਂ ਮੀਡੀਆ ਤੇ ਚੱਲ ਰਹੀਆਂ ਤੇ ਇਹਨਾਂ ਦੇ ਨਾਲ ਵੀ ਸਵਾਲ ਕੀਤੇ ਜਾਊਗੇ। ਇਹ ਵੀ ਸਵਾਲ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਸਵਾਲ ਹੈ, ਪਰ ਉਸ ਤੋਂ ਵੀ ਜਿਹੜੇ ਵੱਡੇ ਸਵਾਲ ਇਹ ਆ ਕਿ ਜੋ ਕੁਝ ਵਾਪਰ ਰਿਹਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਵਾਪਰਨਾ ਚਾਹੀਦਾ। ਅਜਿਹੀਆਂ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਜਾਂ ਹਿਰਦੇ ਵਲੂੰਧਰਨ ਵਾਲੀਆਂ ਘਟਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰੇ। ਸਰਕਾਰਾਂ ਨੂੰ, ਲੋਕਾਂ ਨੂੰ, ਸਭਨਾਂ ਨੂੰ ਠੋਸ ਕਦਮ ਇਸ ਦੇ ਬਾਰੇ ਵਿੱਚ ਚੁੱਕਣੇ ਚਾਹੀਦੇ ਆ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, punjabi lok channel.